ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Kheti Punjab Di channel ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਸਾਰੇ ਠੀਕ ਠਾਕ ਹੈ ਜੀ। ਤੇ ਅੱਜ ਅਸੀਂ ਆਏ ਹੋਏ ਇੱਥੇ ਅੰਮ੍ਰਿਤ, ਹਰਕੀਤ ਸਾਰੇ ਇਕੱਠੇ ਬੈਠੇ ਆ ਜੀ। ਸਾਡੇ ਉਧਰਲੇ ਘਰਾਂ 'ਚ ਸਾਡੇ ਤਾਈ ਜੀ ਦੀ ਡੈਥ ਹੋ ਗਈ ਸੀ ਤੇ ਅੱਜ ਸੰਸਕਾਰ ਸੀ, ਉਧਰੋਂ ਹੀ ਆਇਆਂਗੇ। ਤੇ ਰੱਬ ਨੇ ਵੀ ਅੱਜ ਸਵੇਰੇ ਇੰਨੀ ਜ਼ਿਆਦਾ ਗਰਮੀ, ਜਦੋਂ ਘਰੋਂ ਤੁਰੇ ਬੁਰਾ ਹਾਲ। ਅੱਜ ਸਵੇਰੇ ਨੀਤੂ ਦਾ ਮੈਸੇਜ ਆ ਗਿਆ ਸਾਨੂੰ ਵੀ ਐ ਕਰਕੇ ਉਧਰ ਬੀਬੀ ਦੀ ਡੈਥ ਹੋ ਗਈ, ਵੀ ਭੂਆ ਜੀ ਤੁਸੀਂ ਆ ਜਿਓ। ਤੇ ਇੰਨੀ ਗਰਮੀ, ਸਵੇਰੇ ਜਦੋਂ ਅਸੀਂ ਘਰੋਂ ਤੁਰੇ, ਜਦੋਂ ਤਾਈ ਜੀ ਨੂੰ ਲੈ ਕੇ ਜਾ ਰਹੇ ਸੀ ਹਨਾ, ਉਦੋਂ ਵੀ ਇੰਨਾ ਬੁਰਾ ਹਾਲ।
ਬਹੁਤ ਗਰਮੀ।
ਬਹੁਤ ਗਰਮੀ ਜੀ। ਸਾਰੀਆਂ ਐ ਲੱਗੇ ਵੀ ਕਦੋਂ ਉੱਥੇ ਪਹੁੰਚਾਂਗੇ। ਜਦੋਂ ਉੱਥੇ ਜਾ ਕੇ ਪਹੁੰਚ ਗਏ, ਜਦੋਂ ਬਾਬਾ ਜੀ ਨੇ ਅਰਦਾਸ ਸ਼ੁਰੂ ਕਰੀ, ਨਾਲ ਦੀ ਨਾਲ ਬੱਦਲ ਹੋ ਕੇ ਮੀਂਹ ਆ ਗਿਆ। ਪੂਰਾ 2 ਘੰਟੇ ਮੀਂਹ ਵਰਸਿਆ, ਉੱਥੇ ਮੀਂਹ ਪਈ ਗਿਆ ਜੀ।
ਗਲੀਆਂ 'ਚ ਐਡਾ ਐਡਾ ਪਾਣੀ।
ਮਸਾਂ ਚੱਪਲਾਂ ਹੱਥ 'ਚ ਫੜ ਕੇ ਪਹੁੰਚੇ, ਗੁਰਦੁਆਰਾ ਸਾਹਿਬ ਪਹੁੰਚੇ, ਉੱਥੇ ਤੱਕ ਵੀ ਪਾਣੀ ਹੀ ਪਾਣੀ। ਹੁਣ ਫਿਰ ਮੀਂਹ ਹੈ, ਘਰੇ ਜਾਣ ਦੀ ਸੋਚ।
ਗਲੀਆਂ ਦਾ ਨਹਿਰਾਂ ਬਣਾਤੀਆਂ।
ਐਡਾ ਐਡਾ ਪਾਣੀ ਸੀ ਰਾਜੀਏ 'ਚ।
ਬਾਹਲਾ ਮੀਂਹ ਡਿੱਗਿਆ ਕਰਦਾ।
ਬਾਹਲਾ, ਉਹ ਨਾਲੀਆਂ ਨੀ ਪਾਣੀ ਖਿੱਚਦੀਆਂ ਤਾਂ ਮੀਂਹ ਸੀ।
ਉਹ ਵੀ ਮੀਂਹ ਬਾਹਲਾ ਸੀ, ਨਾਲੀਆਂ ਭਰ ਗਈਆਂ।
ਫੜ ਕੇ ਲੰਘੀ ਉਹਦਾ ਸੋਫਾ ਦਾ।
ਨਾਲੀਆਂ ਨੇ ਖਿੱਚਿਆ ਨੀ ਪਾਣੀ, ਮੀਂਹ ਬਾਹਲਾ ਸੀ ਸੜਕਾਂ।
ਸਾਰਿਆਂ ਦੇ ਸੰਗਤ ਦੇ, ਸਾਰੀ ਸੰਗਤ ਦੇ ਹੱਥ 'ਚ ਚੱਪਲਾਂ ਸਲਵਾਰਾਂ ਟੰਗੀਆਂ ਹੋਈਆਂ ਤਾਂ ਆਏ।
ਮੈਂ ਤਾਂ ਪਹਿਲਾਂ ਕਾਲੂ ਕੇ ਵੜਨ ਲੱਗੀ ਤੀ, ਮੈਂ ਉਹਨਾਂ ਨੂੰ ਕਹਿੰਦੇ ਵੀ ਛਤਰੀ।
ਤਾਂ ਸੋਚ ਲੱਗੀ ਪਈ ਜਾਣ ਦੀ। ਇਹ ਕਹਿੰਦੀ ਛਤਰੀ ਚੱਕ ਲੈਂਦੇ, ਮੈਂ ਕਿਹਾ ਕੌਣ ਛਤਰੀ?
ਮੈਂ ਚਲੋ ਕਾਲੂ ਕਿਉਂ ਲੈ ਲਾਂਗੇ, ਮੈਂ ਕਿਹਾ ਆਪੇ ਫੜਾ ਦਿੰਦੇ ਜੀ ਉੱਥੋਂ।
ਵਿਚਾਰੀ ਠੰਡੇ ਮੱਤੇ ਦੀ ਸੀ, ਬਹੁਤ ਜ਼ਿਆਦਾ ਮੀਂਹ ਪਾਇਆ, 8 ਦਿਨ ਹੋ ਗਏ ਤੇ ਮੀਂਹ ਆ ਜਾਂਦਾ ਸੀ, ਮੁੜ ਜਾਂਦਾ ਸੀ।
ਮੈਂ ਕਿਹਾ ਤਾਈ ਜੀ ਸਾਡੇ ਆਪ ਬਾਹਲੀ ਗਰਮੀ ਮੰਨਦੇ ਹੁੰਦੇ ਤੇ ਉਹ ਕਹਿੰਦੇ ਗਰਮੀ ਗਰਮੀ। ਉਂਝ ਜੀ ਤਾਈ ਜੀ ਹਨਾ, ਇੰਨੀ ਉਮਰ ਤਾਂ ਪ੍ਰਮਾਤਮਾ ਆਪਾਂ ਕਹਿੰਦੇ ਵੀ ਸਭ ਨੂੰ ਦੇ ਦੇ। ਦੋਹਤਾ ਵਿਆਹਿਆ ਗਿਆ ਬੱਚਿਆਂ ਵਾਲਾ, ਪੋਤਾ ਵਿਆਹਿਆ ਗਿਆ, ਪੋਤੀ ਵਿਆਹੀ ਗਈ। ਹੈਗੀ ਸੀ ਮੰਮੀ 80 82 ਸਾਲ ਦੀ ਹਨਾ ਉਮਰ ਤਾਈ ਦੀ।
80 ਤੋਂ ਤਾਂ ਇੱਕ ਦੋ ਘੱਟ ਹੀ ਹੋਊਗੀ।
ਹੈ, ਘੱਟ ਹੋਊਗੀ?
ਹਾਂ, ਘੱਟ ਹੋਊਗੀ। ਵਧੀਆ ਹੀ ਸੀ, ਚੱਲ ਭਾਈ, ਡਿੱਗ ਗਈ ਨਾ, ਡਿੱਗਣ ਕਾਰਨ ਉਹਦੇ ਸੱਟ ਵੱਜੀ।
ਵਧੀਆ ਸੀ ਜੀ, ਜਦੋਂ ਅਸੀਂ ਹੈ ਨਾ ਉਦੋਂ ਇੱਧਰ ਸਾਤੋਂ ਆਇਆ ਤਾਂ ਦੇਖ ਘੱਟ ਹੀ ਜਾਂਦਾ। ਜਦੋਂ ਅਸੀਂ ਇੱਧਰ ਸਾਡੇ ਭੂਆ ਜੀ ਕੇ ਗਏ ਸੀਗੇ, ਉਦੋਂ ਪੂਰੇ ਵਧੀਆ ਤੁਰੇ ਫਿਰਦੇ ਸੀ, ਇੰਨੇ ਗੱਲਾਂ ਕਰਦੇ ਨੇ। ਜੋ ਭੋਗ ਸੀਗਾ ਉੱਥੇ ਬੁੱਗਰਾ, ਉਦੋਂ ਦੇ ਮਿਲੇ ਹੋਏ ਨੇ।
ਉਦੋਂ ਬਲਾ ਕਿੰਨੀਆਂ ਗੱਲਾਂ ਕਰੀਆਂ ਨੇ ਆਪਣੇ ਨਾਲ ਹਨਾ, ਮੇਰੇ ਤਾਂ ਉਦੋਂ ਦੀ ਮਿਲੀ।
ਬਸ ਆ ਡਿੱਗ ਗਏ ਅਚਾਨਕ ਜੀ, ਥੋੜਾ ਜਿਹਾ ਟਾਈਮ ਹੀ ਪਏ ਨੇ ਮੰਜੇ ਤੇ ਤਾਂ ਡਿੱਗ ਕੇ ਬਿਮਾਰ ਤੁਰਿਆ ਨਹੀਂ ਗਿਆ ਬਸ।
ਡਿੱਗ ਕੇ ਵੱਜੀ, ਕੋਈ ਸ਼ੂਗਰ ਦਾ ਸੀ, ਸ਼ੂਗਰ ਵਾਲਾ ਅਟੈਕ।
ਸ਼ੂਗਰ ਹੋ ਗਿਆ ਉਹ ਅੱਜ ਮੂੰਹ ਪੀਲਾ ਹੋਇਆ ਪਿਆ ਸੀ।
ਮਰੀ।
ਹਾਂ, ਅਟੈਕ ਆਇਆ ਹੋਇਆ।
ਜਿਵੇਂ ਹਲਦੀ ਝੱਸੀ ਹੁੰਦੀ ਆ, ਮੂੰਹ ਐ
ਬਈ ਪਤਾ
ਇਹ ਨਹੀਂ ਪਤਾ ਵੀ ਇਹ ਵੀ ਕਿੰਨਾ ਚਿਰ ਜਾਊਂਗੀ ਕਿ ਕਿੰਨਾ ਚਿਰ ਨਾ, ਵੀ ਸ਼ੂਗਰ ਦਾ ਅਟੈਕ ਆਇਆ ਹੋਇਆ। ਸ਼ੂਗਰ ਵਾਲੇ ਦਾ ਹੀ ਬੜਾ ਔਖਾ ਗਾ।
ਇਹ ਬਿਮਾਰੀ ਚੰਦਰੀ ਹੈ ਜੀ ਸ਼ੂਗਰ ਦੀ।
ਅੱਜ ਸੁਰਿੰਦਰ ਭੱਲੇ ਨੂੰ ਆਈ ਆਇਆ ਸ਼ੂਗਰ ਦੇ ਅਟੈਕ।
ਦਵਾਈ ਬੂਟੀ ਤਾਂ ਬਥੇਰਾ, ਦਵਾਈ ਕੋਈ ਨਹੀਂ ਲੱਗੀ ਉਹਦੇ ਕਰਮਾਂ ਦੀ, ਹੈ ਨਾ, ਵਿਚਾਰੀ ਦੇ। ਜੋ ਲਿਖਿਆ ਉਹੀ ਬਣੂਗਾ।
ਬਾਕੀ ਉਮਰ ਵੀ ਹੈਗੀ ਸੀ ਜੀ 80 ਸਾਲ ਦੇ ਨੇੜੇ, ਹੈ ਨਾ। ਹੁਣ ਤਾਂ 70, 65, 70, 66, 70 ਇੱਥੇ ਕੁ ਉਮਰਾਂ ਖੜ ਗਈਆਂ। ਬਹੁਤ ਘੱਟ ਨੇ ਜਿਹੜੇ ਜਾਂਦੇ ਨੇ 85 ਸਾਲ, 90 ਸਾਲ ਤੱਕ। ਅੱਗੇ ਹਰੇਕ 100 ਸਾਲ ਤੱਕ ਹੋ ਜਾਂਦਾ। ਸਾਡੇ ਮੇਰੇ ਦੋਨੇ ਦਾਦੀਆਂ 100-100 ਸਾਲ ਦੀਆਂ ਹੋ ਗਏ, 100 ਤੋਂ ਵੀ ਉੱਪਰ ਹੋ ਗਏ ਸੀ ਵੱਡੇ ਉਹ ਤਾਂ ਬਹੁਤ ਵੱਡੇ ਸੀ।
ਦਾਦੀ ਤਾਂ ਜ਼ਿਆਦਾ ਹੀ ਹੋ ਇਹ ਤਾਂ ਹੈਗੀ 90, 92।
ਅੱਗੇ ਹੁਣ ਖੁਰਾਕਾਂ ਬਾਹਲੀਆਂ ਚੰਗੀਆਂ ਤੀਆਂ, ਹੁਣ ਕਿੱਥੇ ਖੁਰਾਕਾਂ ਨੇ ਹੁਣ।
ਮੰਮੀ, ਮਾਨਸਾ ਵਾਲੀ ਭੂਆ ਵੀ 85 ਸਾਲ ਦੀ ਹੋ ਗਈ।
ਨਾ, ਨਾ, ਇੰਨੀ।
ਇੰਨਾ ਕਿੱਥੇ ਹੈ?
ਤਾਏ ਤੋਂ ਵੱਡੀ ਹੈ।
ਕਿਹੜੇ ਤਾਏ ਤੋਂ?
ਨਾ।
ਵੱਡੇ ਤਾਇਆ ਜੀ ਤੋਂ।
ਨਾ, ਉਹ ਤਾਂ ਛੋਟੀ ਹੈ।
ਵੱਡੀ ਨਹੀਂ ਹੈਗੀ।
ਸਭ ਤੋਂ ਵੱਡੀ।
ਤੇਰੇ ਪਾਪੇ ਤੋਂ ਵੱਡੀ ਸੀ।
ਭਾਨੀ ਭੂਆ ਸੀ ਸਭ ਤੋਂ ਵੱਡੀ।
ਹਾਂ।
ਉਹ ਵੱਡੀ ਸੀ ਨਾ?
ਹਾਂ, ਉਹ ਤੇਰੇ ਪਾਪੇ ਤੋਂ ਹੀ ਵੱਡੀ ਸੀਗੀ ਇਹ।
ਨਹੀਂ ਪੁੱਤ, ਹਜੇ ਤੁਰਦੇ ਆ। ਬਸ ਹੁਣੀ ਤੁਰਦੇ ਆ, ਮੀਂਹ ਕਿੰਨਾ
ਮੀਂਹ ਤਾਂ ਨਹੀਂ ਹੈਗਾ ਕਿ ਜ਼ਿਆਦੇ?
ਹੁਣ ਕੁੜੀਆਂ ਨੂੰ ਜਾਣ ਦੀ ਸੋਚ ਲੱਗੀ ਪਈ ਆ।
ਹੁਣ ਉੱਥੇ ਐ ਦੇਖ ਚੀਮਿਆਂ ਚ ਪਾਣੀ ਕਿੰਨਾ ਕੁ।
ਹਾਂ ਬਈ, ਅਸਾਂ ਰੋਡ ਰੋਡ ਆਵਾਂਗੇ, ਨਹੀਂ ਰਹਿਣ ਦੇ।
ਮਾੜਾ ਜਿਹਾ ਦੇਖਿਆ ਦੇਖਿਆ ਪੁੱਤ, ਫਿਰ ਅਸੀਂ ਹੈ ਵੀ ਸਕੂਟਰੀ ਤੇ ਆ।
ਨਹੀਂ, ਰੋਡ ਰੋਡ ਚੱਲਾਂਗੇ ਆਪਾਂ, ਮਤ ਚੀਮਿਆਂ ਚ ਡੁੱਬ ਜਾਂਗੇ ਆਪਾਂ ਐਡਾ।
ਹੋਰ ਕਾਹਦੇ ਤੇ ਆ ਪੁੱਤ ਫਿਰ? ਤੂੰ ਐਂ ਤਾਂ ਦੇਖ, ਮੈਂ ਤੇ ਮਾਸੀ ਹੁਣ ਅਸੀਂ ਨੂੰ ਕਿਹੜੀ ਆਉਂਦੀ ਐ ਸਕਾਰਪੀਓ। ਦੇਖ ਕੇ ਆ ਪੁੱਤ, ਫਿਰ ਮੈਨੂੰ ਦੱਸ ਦੀ ਚੰਗਾ।
ਬਾਹਲਾ ਹੀ ਆ ਮੀਂਹ ਤਾਂ, ਸੜਕਾਂ ਭਰ ਗਈਆਂ।
ਅੱਜ ਅਸੀਂ ਮੈਂ ਤੇ ਅਮਰਤ ਸਕੂਟੀ ਤੇ ਆਏ ਆ। ਹੋਰ ਕਿਤੇ ਚੀਮਿਆਂ ਦੇ ਚੀਮਿਆਂ ਦੇ ਸ਼ਹਿਰ 'ਚ ਜ਼ਿਆਦਾ ਪਾਣੀ ਹੁੰਦਾ।
ਤਾਂ ਹੀ ਤਾਂ ਮੀਂਹ ਆ ਗਿਆ ਫਿਰ।
ਅੱਜ ਮਾਸਟਰ ਜੀ ਨੂੰ ਬਹੁਤ ਜ਼ਿਆਦਾ ਜ਼ਰੂਰੀ ਕੰਮ ਸੀ ਜੀ, ਫਿਰ ਸਾਡਾ ਦੋਹਾਂ ਦਾ ਐ ਵੀ ਨਹੀਂ ਸਰਦਾ ਸੀ ਹਨਾ। ਫਿਰ ਮੈਂ ਉਹਨਾਂ ਨੂੰ ਕਿਹਾ ਚਲੋ ਵੀ ਤੁਸੀਂ ਵਗਦੇ ਰਹਿ ਜਾਓ, ਫਿਰ ਮੈਂ ਅਮਰਤ ਨੂੰ ਲੈ ਕੇ ਵਗ ਜਾਂਦੀ ਹਾਂ।
ਨੀ ਸਿਰ ਦੁਖਣ ਲੱਗ।
ਦੇਖੋ ਕੁੜੀਆਂ ਕਬੀਲਦਾਰਨੀਆਂ ਹੋ ਰਹੀਆਂ ਨੇ ਮੇਰੀਆਂ, ਹੁਣ ਵਾਪਸ ਜਾਣ ਨੂੰ ਕਹਿੰਦੀਆਂ ਨੇ ਮੀਂਹ 'ਚ ਵਿਚਾਰੀਆਂ। ਉਹ ਕੁੜੀ ਦਾ ਨਹੀਂ ਸਰਦਾ, ਇਹ ਅੰਮ੍ਰਿਤ ਨੇ ਵੀ ਮੈਂਸ ਲੈ ਲਈ ਭਾਈ, ਤੇ ਹਰਕੀਤ ਦਾ ਨਹੀਂ ਘਰੇ ਸਰਦਾ।
ਕੀ ਕਰੀਏ।
ਹਰਕੀਤ ਦੇ ਪਾਪਾ ਜੀ ਨੇ, ਸਹੁਰਾ ਸਾਹਿਬ ਨੇ ਆਪਰੇਸ਼ਨ ਕਰਾਇਆ ਗੋਡੇ ਦਾ, ਇਹ ਕਹਿੰਦੀ ਸਾਡਾ ਪਾਪਾ ਨਾਲ ਛੁੱਟੀ ਲੈ ਕੇ ਆਵੇ।
ਆਵਾਂਗੇ ਭੈਣੇ ਦਾ ਪਤਾ ਲੈਣ।
ਹੈਂ? ਸਾਰਿਆਂ ਨੂੰ ਆਪੋ ਆਪਦੇ ਕੰਮਾਂ ਦੀ ਸੋਚ ਹੈ। ਸਾਡੀ ਮੋਟਰ ਖੜ ਗਈ, ਪਾਣੀ ਦੀ ਸੋਚ ਹੈ ਸਾਨੂੰ। ਸਾਡਾ
ਨਾ ਤਰਸੇਮ ਕੀ ਮੋਟਰ ਖੜੀ ਆ, ਅੱਜ ਪਾਣੀ ਦਾ ਬੜਾ ਪੰਗਾ ਹੋ।
ਬੁਰਾ ਹਾਲ ਆ ਸਾਡੇ ਪਾਣੀ ਦਾ, ਦੱਸ ਕੀ ਕਰੀਏ। ਰੱਬ ਦੋ ਚਾਰ ਦਿਨ ਪਹਿਲਾਂ ਮੀਂਹ ਪਾ ਜਾਣਾ, ਪਤਾ ਨਹੀਂ ਪਾਣੀ ਦੇ ਹੀ ਦਿੰਦੀ ਮੋਟਰ।
ਹੁਣ ਮੈਨੂੰ ਤਾਂ ਜੇ ਤੁਸੀਂ ਸੱਚ ਪੁੱਛੋਗੇ ਨਾ, ਜਾਣ ਦੀ ਸੋਚ ਲੱਗੇ ਪਏ 40-45 ਮਿੰਟ ਦਾ ਰਾਹ ਹੈ, ਸਕੂਟਰੀ ਤੇ 45 ਮਿੰਟ ਲੱਗ ਜਾਂਦੇ ਨੇ।
ਸਹੀ ਗੱਲ ਹੈ ਭੈਣੇ, ਮੌਸਮ ਖਰਾਬ ਤੋਂ ਡਰ ਲੱਗਦਾ।
ਜਦੋਂ ਸੁੱਕ ਪੱਕਾ ਹੋਵੇ ਛੇਤੀ ਨਾਲ।
ਸੜਕ ਬਹੁਤ ਵਧੀਆ ਹੈ, ਸਾਰੇ ਆਪਣੇ ਘਾਸਿਆਲ ਤੱਕ ਸੜਕਾਂ ਪੂਰੀਆਂ ਵਧੀਆ ਨੇ, ਸੜਕ 'ਚ ਕੋਈ ਪ੍ਰੋਬਲਮ ਨਹੀਂ ਆਇਆ। ਵੀ ਜਦੋਂ ਮੀਂਹ ਜ਼ਿਆਦਾ ਆ ਗਿਆ, ਜਿਵੇਂ ਚੀਮਾ ਸ਼ਹਿਰ 'ਚ ਪਾਣੀ ਵੜ ਗਿਆ ਨਾ, ਕਈ ਵਾਰੀ ਆਪਾਂ ਨੂੰ ਸੀਵਰੇਜ ਵਾਲੇ ਦੇ ਟੋਏ ਟੂਏ ਦਾ ਨਹੀਂ ਪਤਾ ਲੱਗਦਾ ਵੀ ਜਿਵੇਂ ਪਾਣੀ ਵੀ ਕਿੱਥੇ ਟੋਆ ਕਿੱਥੇ ਉਖਲੀ।
ਦੱਸ ਦੂਗਾ ਜੱਸੂ ਦੇਖ ਕੇ।
ਉਖਲੀ ਦਾ ਤਾਂ ਜਮਾਂ ਨੀ ਪਤਾ ਲੱਗਦਾ।
ਨੀਤੂ, ਤੇਰੇ ਫੁੱਫੜ ਜੀ ਨੂੰ ਫੋਨ ਕਰ।
ਵੀ ਆਥਣੇ ਵਗ ਜੀ ਤੂੰ।
ਇੱਕ ਲਫਾਫਾ ਦੇ।
ਨਹੀਂ ਕਰ ਸਾਰਿਆਂ ਦੇ ਕੰਮ।
ਤੇਰੀ ਭੂਆ ਜੀ ਨੂੰ ਨਾ ਉੱਥੋਂ ਚੌਲ ਪਵਾ ਕੇ ਦੇਵਾਂਗੇ।
ਤਰਸੇਮ ਵੀ ਆ ਗਿਆ।
ਹੋਰ ਕੀ ਕਰੇ ਤੇਰਾ।
ਤੇ ਜੀ ਤੁਹਾਨੂੰ ਆ ਪਾਣੀ ਦੀ ਆਵਾਜ਼ ਆਉਂਦੀ ਹੋਊਗੀ, ਮਾਈਂਡ ਨਾ ਕਰਿਓ, ਆ ਕਣੀਆਂ ਪਈ ਜਾਂਦੀਆਂ ਨੇ।
ਦੇਖੋ ਮੀਂਹ ਪਈ ਜਾਂਦਾ ਭਾਈ, ਜਿਉਂ ਲੱਗਿਆ ਇਹ ਪੈਣਾ 1 ਵਜੇ ਦਾ ਮੀਂਹ ਹਟਦੇ ਨਹੀਂ। ਤੂੰ ਮਹਾਰਾਜ ਕੀ ਲਿਖਦਾ ਪੁੱਤ, ਕੀ ਛਾਪਦਾ? ਅੱਛਾ, ਉਹ ਤਾਂ ਉਧਰ ਨੂੰ ਕਰਕੇ ਵੀਡੀਓ ਸਿੱਧੀ ਦੇਖ, ਮੇਰਾ ਪੜੋਤਾ ਮਹਾਰਾਜ ਸਿੰਘ, ਜਠਾਣੀ ਦਾ ਪੋਤਾ ਹੋਇਆ ਕਿ ਮੇਰਾ ਪੋਤਾ ਹੋਇਆ, ਇੱਕ ਬਰਾਬਰ ਹੀ ਹੈ ਹਨਾ। ਬੱਚਾ ਅੱਛਾ ਅੱਛਾ, ਤੇ ਬੱਚਾ ਉਹਦਾ ਹੁੰਦਾ ਬੱਚਾ ਤਾਂ ਗੁੱਡ ਬੱਚਾ ਨੀਤੂ ਦਾ ਖੇਡਣ ਆ ਜਾਂਦਾ। ਤੇ ਬਾਰਿਸ਼ ਪੈਂਦੀ ਨਹੀਂ ਸੀ, ਪੈਂਦੀ ਨਹੀਂ ਸੀ, ਰੋਜ਼ ਮੁੜ ਜਾਣਾ ਸੀ। ਅੱਜ ਬਾਰਿਸ਼ ਬਹੁਤ ਜ਼ਿਆਦਾ ਪੈ ਰਹੀ ਹੈ। ਤੇ ਜੋਤ ਵੀ ਅੱਜ ਉੱਥੇ ਗਿਆ ਹੋਇਆ ਟੂਰ ਤੇ ਮੈਡਮਾਂ ਨਾਲ, ਜੋਤ ਬਿਨਾਂ ਵੀ ਸਾਨੂੰ ਬਹੁਤ ਔਖਾ ਹੋਇਆ ਪਿਆ। ਤੇ ਤੁਹਾਨੂੰ ਪਤਾ ਹੀ ਹੈ ਝੜ 'ਚ ਜ਼ਿਆਦਾ ਕੰਮ ਵੱਧ ਜਾਂਦੇ ਨੇ ਡੰਗਰ ਪਸ਼ੂ ਦੇ। ਅੱਜ ਆਪਣੀ ਹੈਲਪ ਨਹੀਂ ਆਈ ਗੋਹੇ ਵਾਲੀ, ਹੁਣ ਤਰਸੇਮ ਨੇ ਗੋਹਾ ਸੁੱਟਿਆ, ਮੈਂ ਗੋਡੀ ਗੋਡੀ ਨੇ ਮਾੜਾ ਜਿਹਾ ਮਾਂਜਾ ਮਾਰਿਆ। ਤੇ ਦੂਸਰੀ ਗੱਲ, ਮੋਟਰ 'ਚੋਂ ਪਾਣੀ ਮੁੱਕ ਗਿਆ, ਇਹ ਵੀ ਬਹੁਤ ਪਰੇਸ਼ਾਨੀ ਦੀ ਗੱਲ ਹੈ, ਹਨਾ। ਨਾ ਹੁਣ ਵਾਰੀ ਮਿਲਦੀ ਹੈ, ਬੋਰ ਲਾਉਣ ਵਾਲਿਆਂ ਦੀ ਬਹੁਤ ਜ਼ਿਆਦਾ ਭੀੜ ਹੈਗੀ ਪੁੱਤ, ਵਾਰੀ ਮਿਲਦੀ ਨਹੀਂ। ਜੇ ਵਾਰੀ ਮਿਲੂਗੀ ਤਾਂ ਆਪਾਂ ਨੂੰ ਮੋਟਰ ਮਿਲੂਗੀ। ਪਾਣੀ ਦਾ ਇੱਧਰੋਂ ਆਪਣੇ ਘਰਦਿਆਂ ਨੇ ਭਰਿਆ, ਦੂਜਿਆਂ ਨੇ।
ਤੇ ਕੱਢਾਂਗੇ 4 ਦਿਨ ਟਾਈਮ ਐਵੇਂ ਥੋੜਾ ਬਹੁਤਾ ਵਰਤ ਲਿਆ ਕਰਾਂਗੇ, ਸਰਦਾ ਨਹੀਂ ਪਰ ਲੀੜਾ ਕੱਪੜਾ ਨਹਾਉਣਾ ਧੋਣਾ ਪਾਣੀ ਬਿਨਾਂ ਜਮੀ ਨਹੀਂ ਸਰਦਾ। ਪਾਣੀ ਦੀ ਬਹੁਤ ਭਾਰੀ ਮੁਸ਼ਕਲ ਹੋ ਗਈ, ਪਤਾ ਨਹੀਂ ਕਿਉਂ ਪਾਣੀ ਥੱਲੇ ਹੀ ਥੱਲੇ ਜਾਈ ਜਾਂਦਾ, ਕਰੀਏ ਕੀ ਹੁਣ ਹਨਾ। ਤੇ ਵਰਤੋਂ ਪਾਣੀ ਦੀ ਹੁੰਦੀ ਹੈ ਬਥੇਰੀ ਭਾਈ, ਅੱਗੇ ਨਲਕਾ ਗੇੜ ਕੇ ਮਾੜਾ ਜਿਹਾ ਵੱਟ ਗਿਰਦਾ ਪਾਣੀ, ਹੁਣ ਵੱਧ ਹੀ ਡੁੱਲ ਜਾਂਦਾ ਹਨਾ। ਇਹ ਨੇ ਆਪਣੀਆਂ ਗੱਲਾਂ ਬਾਤਾਂ ਤਾਂ ਟੋਕੇ ਦਾ ਟਾਈਮ ਹੋਇਆ ਪਿਆ।
ਮਨਰਾਜ, ਡਰਾਇੰਗ ਦਿਖਾਈ ਆਪਦੀ। ਦਿਖਾਈ ਇੱਕ ਵਾਰੀ ਹੋਰ।
ਦੇਖੋ, ਤੁਹਾਨੂੰ ਪਤਾ ਹੀ ਹੈ ਵੀ ਕੁੜੀਆਂ ਵੀ ਆ ਕੇ ਮੀਂਹ 'ਚ ਵਿਚਾਰੀਆਂ ਬਾਗੀਆਂ ਜਾ ਪਹੁੰਚੀਆਂ।
ਬਸ ਬਸ।
ਤੇ ਜਾ ਪਹੁੰਚੀਆਂ ਉਹ ਵੀ ਘਰੇ ਕੱਲੀਆਂ ਕੱਲੀਆਂ ਨੇ, ਤੁਹਾਨੂੰ ਦੱਸਿਆ ਹੀ ਆ ਵੀ ਅੱਗੇ ਵੀ ਕੱਲੀਆਂ ਕੱਲੀਆਂ ਉਹਨਾਂ ਦਾ ਸਰਦਾ ਨਹੀਂ ਵਿਚਾਰੀਆਂ ਦਾ, ਤਿੰਨਾਂ ਕੁੜੀਆਂ ਦਾ ਹੀ, ਤੇ ਨਾ ਹਰਕੀਤ ਦਾ ਨਾ ਗੁਰਮੀਤ ਦਾ। ਤੇ ਅੰਮ੍ਰਿਤ ਨੇ ਵੀ ਮੱਝ ਰੱਖ ਲਈ ਹੈ, ਨਾਲ ਦੋ ਝੋਟੀਆਂ ਲੈ ਲਈਆਂ ਨੇ, ਪਲ ਜਾਣਗੀਆਂ, ਜੱਸੂ ਕੰਮ ਲੱਗ ਜੂਗਾ, ਚੱਲ ਵਿਚਾਰਾ ਜੀ ਲੱਗਿਆ ਰਹੂਗਾ ਉਹਦੇ ਘਰੇ। ਕੰਮ ਬਿਨਾਂ ਤਾਂ ਪੁੱਤ ਜੀ ਵੀ ਨਹੀਂ ਲੱਗਦਾ ਹਨਾ।
ਹੈਂਡ ਵਾਸ਼ ਕਰਨੇ।
ਤੇ ਕਦੇ ਆਪਾਂ ਕੱਖ ਪਾਵਾਂਗੇ, ਕਦੇ ਨਵਾਊਗੀ, ਕਦੇ ਧਾਰ ਚੋਊਗੀ ਵਿਚਾਰੀ, ਤੇ ਘਰ ਦਾ ਦੁੱਧ ਪੀ ਲੈਣਗੇ, ਕਿਉਂ ਬਾਪੂ ਬੇਬੇ ਵੀ ਨੇ ਨਾਲ, ਪਰਿਵਾਰ ਹੀ ਆ, ਚਾਰ ਜੀ ਨੇ ਘਰੇ। ਤੇ ਜੇ ਚੰਗਾ ਉਹਨਾਂ ਨੂੰ ਖਵਾਊਗੀ ਤਾਂ ਦੋ ਵਰੇ ਉਹ ਵੀ ਕੱਟ ਜਾਣਗੇ ਵਿਚਾਰੇ ਵਧੀਆ। ਘਰੇ ਵੱਡੇ ਬੰਦੇ ਦਾ ਵੱਡਾ ਹੀ ਆਸਰਾ ਹੁੰਦਾ, ਤੁਹਾਨੂੰ ਪਤਾ ਹੀ ਅੱਜ ਉੱਧਰ ਵਿੱਚ ਸਾਡੇ ਮੇਰੀ ਜਠਾਣੀ ਮੁੱਕ ਗਈ ਹੈ ਵਿਚਾਰੀ। ਜਿਹੜਾ ਅੱਜ ਪਰਿਵਾਰ ਨੂੰ ਘਾਟਾ ਪੈ ਗਿਆ ਨਾ ਬਹੁਤ ਜ਼ਿਆਦਾ, ਕਦੇ ਪੂਰੇ ਨਹੀਂ ਹੋਣਾ ਉਹ, ਜਿਹੜਾ ਅੱਜ ਸਾਡੇ ਘਰ ਨੂੰ ਘਾਟਾ ਪਿਆ ਨਾ, ਤੇ ਮੁੜ ਕੇ ਪੂਰਾ ਨਹੀਂ ਹੋਣਾ ਉਹ। ਵੱਡਾ ਬੰਦਾ ਘਰ 'ਚ ਤੇ ਤੀਰਥ ਵਰਗਾ ਹੁੰਦਾ ਪੁੱਤ। ਜਦੋਂ ਘਰੇ ਵਿਹੜੇ 'ਚ ਬਹਿ ਜਾਊਗਾ ਮੰਜਾ ਡਾਹ ਕੇ, ਚਿੜੀ ਨਹੀਂ ਛੱਪਣ ਦਿੰਦਾ, ਸਾਰੇ ਘਰ 'ਚ ਨਿਗਾਹ ਰੱਖੂ। ਤੇ ਆਪਦੇ ਮਾਂ ਪਿਓ ਵਾ ਕਿਤੇ ਧਰੇ ਨਹੀਂ ਪਏ ਪੁੱਤ, ਮਸਾਂ ਹੀ ਮਿਲਦੇ ਹੁੰਦੇ ਨੇ ਧੀਆਂ ਪੁੱਤਾਂ ਨੂੰ, ਮਾਪੇ ਮਸਾਂ ਹੀ ਮਿਲਦੇ ਹੁੰਦੇ ਨੇ। ਚਲੋ ਵਾਹਿਗੁਰੂ ਦਾ ਹੁਕਮ ਹੈ। ਤੇ ਵਧੀਆ ਉਮਰ ਭੋਗੀ ਵਿਚਾਰੀ ਨੇ, ਕਰਮਾਂ ਵਾਲੀ ਤੀ। ਤੇ ਪੋਤਾ ਵਿਆਹਿਆ ਹੋਇਆ, ਦੋਹਤਾ ਵਿਆਹਿਆ ਹੋਇਆ। ਚਲੋ ਐਂ ਤਾਂ ਥੋੜੇ ਬਹੁਤੇ ਦੁੱਖ ਆਉਂਦੇ ਰਹਿੰਦੇ ਨੇ, ਥੋੜਾ ਜਿਹਾ ਕੁੜੀ ਕੰਨੀਆਂ ਦੁਖੀ ਸੀ ਵਿਚਾਰੀ ਉਹ ਵੀ। ਚਲੋ ਉਹ ਵਿਚਾਰੀ ਲੱਗੇ ਭਾਗਾਂ ਵਾਲੀ ਸੀਗੀ। ਜਦੋਂ ਟਾਈਮ ਆ ਜਾਂਦਾ ਬੰਦੇ ਦਾ ਫਿਰ ਤਾਂ ਜਾਣਾ ਹੀ ਹੁੰਦਾ ਨਾ। ਰੱਬ ਆਪਦੇ ਸਿਰ ਗੱਲ ਨਹੀਂ ਲਿਆਉਂਦਾ ਪੁੱਤ, ਕੋਈ ਨਾ ਕੋਈ ਬਹਾਨਾ ਬਣਾ ਲੈਂਦਾ ਵੀ ਇਹਨੂੰ ਆਹ ਹੋ ਗਿਆ, ਇਹਨੂੰ ਆਹ ਹੋ ਗਿਆ, ਤੇ ਆਪਦੇ ਸਿਰ ਜਮੀ ਨਹੀਂ ਗੱਲ ਲਿਆਉਂਦਾ। ਬੜੇ ਦੁੱਖ ਦੀ ਗੱਲ ਹੈ, ਬੜਾ ਘਾਟਾ ਪਿਆ ਪਰਿਵਾਰ ਨੂੰ। ਚਲੋ ਫਿਰ ਆਪਾਂ ਨੂੰ ਸਰਦਾ ਤਾਂ ਕਾਸੇ ਬਿਨਾਂ ਵੀ ਨਹੀਂ ਪੁੱਤ, ਤੇ ਕੰਮ ਧੰਦੇ ਆਪਾਂ ਨੂੰ ਕਰਨੇ ਹੀ ਪੈਂਦੇ ਨੇ। ਤੇ ਵੀ ਆਪਾਂ ਚਲੋ ਵੀਡੀਓ ਬਣਾ ਲੈਂਦੇ ਹਾਂ, ਠੀਕ ਹੈ ਗੱਲਬਾਤ। ਮਹਾਰਾਜ ਦਾ ਜੀ ਲੱਗਿਆ ਰਹਿੰਦਾ, ਨਾਲੇ ਨੀਤੂ ਦਾ ਜੀ ਲੱਗਿਆ ਰਹਿੰਦਾ, ਭੂਆ ਭਤੀਜਿਆਂ ਦੀਆਂ ਖੇਡਾਂ ਹੀ ਹੁੰਦੀਆਂ ਨੇ ਹਨਾ।
ਭਤੀਜਾ ਹੈਗਾ ਮੇਰਾ।
ਹਾਂ।
ਬਹੁਤ ਜ਼ਿਆਦਾ ਮੋਹ ਕਰਦਾ ਹੈ, ਬੀਬੀ, ਦਾਦੀ, ਨੀਤੂ। ਜਦੋਂ ਸਕੂਲੋਂ ਆ ਜਾਂਦੇ ਨੇ ਉਦੋਂ ਆਪਸ ਵਿੱਚ ਬਹੁਤ ਜ਼ਿਆਦਾ ਖੇਡਦੇ ਨੇ ਵਿਚਾਰਿਆਂ ਨੂੰ ਮੌਕਾ ਮਿਲਦਾ ਖੇਡਣ ਦਾ। ਤੇ ਮੌਸਮ ਦੇਖੋ ਕਿਵੇਂ ਚੱਲ ਰਿਹਾ, ਰਾਤ ਪੈ ਰਹੀ ਹੈ। ਮੈਂ ਮਹਾਰਾਜ ਨੂੰ ਕਿਹਾ, ਮੈਂ ਕਿਹਾ ਆਪਾਂ ਤਾਂ ਡੋਕਾ ਚੋਵਾਂਗੇ, ਫਿਰ ਹਨੇਰਾ ਹੋ ਜਾਊਗਾ। ਕਹਿੰਦਾ ਹਨੇਰਾ ਤਾਂ ਹੋਈ ਪਿਆ ਦਾਦੀ, ਹਨੇਰਾ ਤਾਂ ਹੋਈ ਪਿਆ। ਮੈਂ ਹਨੇਰਾ ਤਾਂ ਬੱਦਲਾਂ ਦਾ ਪੁੱਤ, ਹੁਣ ਤਾਂ ਦਿਨ ਖੜਾ ਹੈ ਨਹੀਂ, ਬੱਦਲਾਂ ਦਾ ਹਨੇਰਾ, ਸੱਚੀ ਗੱਲ ਹੈ, ਹਨੇਰਾ ਹੀ ਆ ਬੱਦਲਾਂ ਦਾ।
ਹਜੇ ਤਾਂ ਜੀ ਸਾਰੇ 5 ਵਜੇ ਨੇਗੇ।
ਹਾਂ, ਇਹ ਬੱਦਲ ਕਰਕੇ ਹਨੇਰਾ ਹੋ ਰਿਹਾ, ਬੱਦਲ ਬਾਹਲਾ ਸੀ, ਅਸੀਂ ਤਾਂ ਝੜੀਆਂ ਚ ਮਸਾਂ ਆਇਆ ਘਰੇ।
ਜੀ ਮੀਂਹ ਬਾਹਲਾ ਆਇਆ ਨਾ, ਸੜਕ 'ਚ ਉਹਦੀ ਪਾਣੀ ਖੜ ਜਾਂਦਾ ਸੜਕ ਤੋਂ।
ਹੋਰ ਬਾਹਲਾ ਮੀਂਹ ਹੈ ਪੁੱਤ, ਸੜਕਾਂ ਨੂੰ ਕੀ ਦੋ ਚਾਰ ਡੱਕੀਆਂ ਨੇ। ਚਲ ਖਬਰਾਂ ਪਾਣੀ ਉੱਤੇ ਹੀ ਆ ਜੇ, ਹੋਰ ਪੈ ਜੇ ਵੱਡਾ ਸਾਰਾ ਮੀਂਹ, ਮੈਂ ਤਾਂ ਕਹਿੰਦੀ ਪਾਣੀ ਪੂਣੀ ਆ ਜੇ।
ਵੈਸੇ ਤਾਂ ਜੀ ਵਧੀਆ ਹੀ ਆ, ਠੰਡ ਹੋ ਗਈ।
ਗਰਮੀ ਬਹੁਤ ਜ਼ਿਆਦਾ ਸੀ।
ਪਰ ਮੀਂਹ ਹੀ ਨਹੀਂ ਹਟਦਾ, ਹੁਣ ਪਈ ਹੋ ਜਾਂਦਾ, ਪਈ ਹੋ ਜਾਂਦਾ।
ਹੁਣ ਧਾਰਾਂ ਵੀ ਕਿਵੇਂ ਚੋਵਾਂਗੇ ਜੀ?
ਮਨਰਾਜ।
ਕੀ ਕਰ ਲਿਆ ਭੂਆ ਜੀ ਨੇ?
ਹੁਣ ਦੇਖੋ ਜੀ, ਜਿਵੇਂ ਆਪਾਂ ਨੂੰ ਮੀਂਹ ਪਈ ਜਾਂਦਾ ਗਾ ਹਨਾ, ਉਹ ਸਾਰਾ ਥਾਂ ਜਿਵੇਂ ਮੱਝਾਂ ਵਾਲਾ ਉਹ ਸਾਰਾ ਭਿੱਜਿਆ ਪਿਆ ਗਾ, ਤਿਲਸਣ ਦਾ ਉਹ ਆ ਵੀ ਡਰ ਹੈਗਾ ਵੀ ਡਿੱਗੀ ਨਾ ਜਾਈਏ ਕਿਤੇ।
ਔਖਾ ਹੋ ਜਾਂਦਾ ਫਿਰ। ਹੁਣ ਦੱਸਿਆ ਤੁਹਾਨੂੰ ਅੱਗੇ ਵੀ, ਵੀ ਜਿਹੜੇ ਮਾਲ ਪਸ਼ੂ ਰੱਖ ਲੈਣਾ ਝੜ ਝੜੂਈ ਤੇ ਦੁੱਖ ਸੁੱਖ ਚ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਅੱਜ ਮੈਨੂੰ ਤੇ ਆਪਣੇ ਤਰਸੇਮ ਨੂੰ ਨਾ ਉਧਰ ਜਾਏ ਬਿਨਾਂ ਸਿਰੇ, ਨਾ ਘਰੇ ਸਰੇ ਕਰਕੇ ਉਧਰ ਥੋੜਾ ਟਾਈਮ ਲਾਇਆ, ਫਿਰ ਘਰੇ ਮਾਲ ਪਸ਼ੂ ਦਾ ਗੋਹੇ ਕੂੜੇ ਦਾ ਕੰਮ, ਸੰਨੀਆਂ ਸੱਪੇ ਦਾ, ਤੇ ਬਹੁਤ ਜ਼ਿਆਦਾ ਕੰਮ ਪੁੱਤ ਵੱਧ ਜਾਂਦਾ। ਕਰੀਏ ਕੀ ਫਿਰ ਹੁਣ, ਇਹ ਬੰਨਣ ਹੁੰਦਾ ਕੰਮ ਧੰਦੇ ਦਾ, ਡੰਗਰ ਪਸ਼ੂ ਦਾ। ਤੇ ਆਪ ਤਾਂ ਆਪਾਂ ਘੱਟ ਖਾ ਕੇ ਵੀ ਪੈ ਜਾਂਗੇ, ਇਹਨਾਂ ਨੂੰ ਤਾਂ ਇਹ 'ਚ ਝੜ ਝੜੂਈ ਚ ਪੂਰਾ ਢਿੱਡ ਭਰਨਾ ਪੈਂਦਾ, ਫੇਰ ਇਹ ਦੋ ਸਿਰ ਧਾਰਾਂ ਦੇਣਗੀਆਂ। ਹਲੇ ਨਹੀਂ ਪਤਾ ਮਿਲਣਗੀਆਂ ਤਾਂ ਨਾ, ਕੱਖ ਤਾਂ ਬਥੇਰੇ ਦਾਣਾ ਪਾਤਾ, ਚਾਰ ਪਾਤਾ ਤਰਸੇਮ ਨੇ। ਦੇਖੋ ਹੁਣ ਮਿਲੇ ਚੋਏ ਤੋਂ ਪਤਾ ਲੱਗੂਗਾ। ਦੇਖੋ ਕੀ ਕਰੀਏ।
ਤੇ ਤੁਹਾਨੂੰ ਮੀਂਹ ਦਿਖਾਈਏ ਜੀ, ਇਹ ਆ ਦੇਖੋ।
ਮੈਂ ਕਹਿ ਰਿਹਾ ਦੇਖੋ।
ਦੇ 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 ਪਈ ਜਾਂਦਾ, ਪਈ ਜਾਂਦਾ। ਆ ਦੇਖੋ ਜੀ, ਸਾਡੇ ਤਾਂ ਮੋਟਰ ਖੜੀ ਆ ਨਾ, ਐ ਬੱਠਲ ਭਰ ਭਰ ਕੇ ਰੱਖਦੇ ਆ ਭਾਂਡੇ, ਕਿਤੇ ਪਾਣੀ ਨਾ ਮੁੱਕ ਜੇ।
ਕੀ ਕਰੀਏ, ਮੋਟਰ ਦਾ ਤਾਂ ਮੈਨੂੰ ਕੀ ਦੱਸਿਆ ਗਿਆ।
ਹੋਰ ਜੀ, ਦੇਖੋ ਮੀਂਹ ਕਿੰਨਾ ਪਈ ਜਾਂਦਾ।
ਲੱਗਣਗੇ ਨੈਟ ਦੀਆਂ ਹੋਵਾਂਗੇ। ਬਹੁਤ ਜ਼ਿਆਦਾ ਔਖਾ। ਬਾਕੀਆਂ ਤੇਰੇ ਭੂਆ ਹੋਰਾਂ ਨੇ ਮੈਸੇਜ ਕਰਤਾ?
ਨਾ, ਕੀਤਾ ਨਹੀਂ।
ਅੱਛਾ,
ਪਹੁੰਚ ਗਈਆਂ ਹੋਣਗੀਆਂ।
ਕਿਹਾ ਸੀ ਮੈਂ ਕਿਹਾ ਕਰ ਦਿਓ ਮੈਸੇਜ, ਭਾਈ ਮੀਂਹ ਨਾ ਘੇਰ ਲਿਆ ਆਉਣ ਕਿਤੇ।